ਮੀਡੀਆ ਦੇ ਸਾਹਮਣੇ ਗੁਹਾਰ ਲਗਾ ਰਹੀ ਹਾਂ। ਅੱਜ ਫਿਰ ਚੰਡੀਗੜ੍ਹ ਕਾਨਫਰੰਸ ਦੇ ਥਰੂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਬਾਬਾ ਅੰਕੁਰ ਨਿਰੂਲਾ ਇੱਕ ਬਾਬਾ ਹੈ। ਉਹ ਇੱਕ ਐਸਾ ਬਾਬਾ ਹੈ ਜਿਹੜਾ ਕਿ ਆਪਣੀ ਭੈਣ ਦੇ ਨਾਲ ਉਹਦੇ ਹੀ ਡੇਰੇ 'ਚ ਵਿਆਹ ਕਰਦਾ, ਜਿਹਨੇ ਉਹਨੇ ਆਪਣੇ ਡੇਰੇ ਦੀ ਕੁੜੀ ਦੇ ਨਾਲ ਵਿਆਹ ਕੀਤਾ ਹੈ। ਉਹ ਇੱਕ ਐਸਾ ਪਖੰਡੀ ਬਾਬਾ ਹੈ ਜੋ ਕਹਿੰਦਾ ਹੈ ਧੀਆਂ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ। ਇਹ ਸਿਰਫ ਮੈਂ ਬੋਲ ਨਹੀਂ ਰਹੀ ਹਾਂ, ਮੈਂ ਅੱਜ ਤੁਹਾਨੂੰ ਉਹਦੀਆਂ ਸਾਰੀਆਂ ਕਲਿੱਪਿੰਗਾਂ ਦਿਖਾਊਂਗੀ ਇੱਥੇ ਤੇ ਆਈਡੀਆਂ ਵੀ ਦਊਂਗੀ, ਕਿਉਂਕਿ ਉਹ ਮੈਂ ਖੁਦ ਕ੍ਰੀਏਟ ਨਹੀਂ ਕੀਤੀਆਂ ਤੇ ਤੁਸੀਂ ਖੁਦ ਜਸਟੀਫਾਈ ਕਰ ਲਿਓ ਕਿ ਕਿਹਦਾ ਤੁਹਾਨੂੰ ਸਾਥ ਦੇਣਾ ਹੈ। ਉਹ ਇੱਕ ਐਸਾ ਬਾਬਾ ਹੈ ਖਾਂਬਰਾ ਦੇ ਵਿੱਚ ਜੋ ਕਿ ਆਪਣੇ ਆਪ ਨੂੰ ਸਪਿਰਚੁਅਲ ਪਾਪਾ ਕਹਿੰਦਾ ਹੈ, ਪਰ ਉਹ ਪਾਪਾ ਨਹੀਂ ਆ, ਕਿਉਂਕਿ ਸਾਡਾ ਸਪਿਰਚੁਅਲ ਬਾਪ ਜਿਹੜਾ ਹੁੰਦਾ ਹੈ ਉਹ ਸਾਡਾ ਅਕਾਲ ਪੁਰਖ ਵਾਹਿਗੁਰੂ ਹੈ। ਇਸ ਬਾਬੇ ਨੇ ਮੇਰੇ ਉੱਪਰ ਤਿੰਨ ਨਾਜਾਇਜ਼ ਪਰਚੇ ਕੀਤੇ ਤੇ ਚੌਥਾ ਪਰਚਾ ਇਹਨੇ ਮੈਨੂੰ ਹੁਣ ਦਿੱਤਾ ਹਾਲ ਫਿਲਹਾਲ ਦੇ ਵਿੱਚ। ਔਰ ਉਹਦੀ ਮੈਂ ਅੱਜ ਤੁਹਾਨੂੰ ਸਮਰੀ, ਉਹ ਆਪਣੇ ਹੀ ਕਥਨ 'ਚ ਕਿੱਦਾਂ ਫਸਿਆ, ਮੈਂ ਤੁਹਾਨੂੰ ਦਿਖਾਊਂਗੀ। ਦੋ ਆਰਟੀਆਈ ਰਿਪੋਰਟਾਂ ਮੈਂ ਤੁਹਾਨੂੰ ਸੈਂਡ ਕੀਤੀਆਂ, ਠੀਕ ਹੈ, ਤੁਹਾਡੇ ਫੋਨ 'ਚ ਵੀ ਪਹੁੰਚ ਗਈ ਔਰ ਸ਼੍ਰੀਕਾਂਤ ਜੀ ਦੇ ਕੋਲ ਮੈਂ ਹੁਣੀ ਕੀਤੀ ਆ ਤੇ ਪਲੱਸ ਮੈਂ ਇੱਥੇ ਤੁਹਾਨੂੰ ਹੁਣੀ ਦਿੱਤੀ ਆ। 3 ਮਾਰਚ ਨੂੰ 2024 ਦੇ ਉੱਪਰ ਮੇਰੇ ਉੱਪਰ ਚੌਥਾ ਪਰਚਾ ਕੀਤਾ ਗਿਆ। ਆ ਮੇਰੇ ਮਾਤਾ ਜੀ ਬੈਠੇ ਆ, ਮੇਰੀ ਭੈਣ ਵੀ ਆਈ ਹੋਈ ਆ। ਹਾਂਜੀ, ਆ ਪਿੱਛੇ ਮੇਰੀ ਭੈਣ ਆ, ਇਹ ਮੇਰੀ ਮਾਤਾ ਜੀ ਆ, ਠੀਕ ਹੈ। ਮੈਂ ਹੈਗੀ ਆ ਜਮਸ਼ੇਦਪੁਰ ਟਾਟਾ ਨਗਰ, ਨੀਅਰ ਟੂ ਕੋਲਕਾਤਾ ਦਾ ਬੱਚਾ ਹੈ ਮੈਂ। ਇੰਡੀਅਨ ਰੈੱਡ ਕਰਾਸ ਸੁਸਾਇਟੀ ਦਾ ਮੈਂ ਸਰਟੀਫਾਈਡ ਫਰਸਟ ਮੈਡੀਕਲ ਰਿਸਪੌਂਡਰ ਆ, ਠੀਕ ਹੈ। ਆ ਮੇਰਾ ਬੈਚ ਨੰਬਰ ਹੈ, ਮੈਂ ਜਿੱਦਾਂ ਕਿ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ, ਬਾਬਾ ਜੀ ਹੋਣੀ ਆਏ ਆ, ਮੈਂ ਫਿਰ ਤੋਂ ਦੱਸਣ ਡਈ, ਠੀਕ ਹੈ। ਮੇਰਾ ਕੰਮ ਸਿਰਫ ਇਹੀ ਸੀਗਾ, ਲੋਕਾਂ ਦੀ ਮਦਦ ਕਰਨਾ, ਨਾ ਕਿ ਦੇਖਣਾ ਹਿੰਦੂ ਆ, ਮੁਸਲਿਮ ਆ, ਸਿੱਖ ਆ, ਈਸਾਈ ਆ। ਇੱਕ ਕ੍ਰਿਸਚਨ ਸ਼ਖਸ ਦੇ ਉੱਪਰ ਰੇਪ ਕੇਸ ਚੱਲਦੇ ਸੀ, ਮੈਨੂੰ ਨਹੀਂ ਪਤਾ ਸੀ ਉਹਨੇ ਰੇਪ ਕੇਸ ਉਹਦੇ ਉੱਪਰ ਚੱਲਦੇ ਆ। ਉਹਨੇ ਸਿਰਫ ਮੈਨੂੰ ਇੰਨਾ ਕਿਹਾ, ਮੇਰੀ ਬਾਂਹ ਟੁੱਟੀ ਹੈ। ਮੈਂ ਹੋਰ ਮੇਰੇ ਨਾਲ ਹੋਰ ਵੀ ਮੇਰੇ ਨਾਲ ਇੱਕ ਭਰਾ, ਇੱਕ ਭੈਣ, ਅਸੀਂ ਤਿੰਨ ਜਾਣਿਆਂ ਨੇ ਐਨਐਚਆਰਸੀ 'ਚ ਉਹਦਾ ਕੇਸ ਲੱਗਾ ਹੋਇਆ ਸੀ, ਉਹ ਸ਼ਖਸ ਦਾ ਕੇਸ ਲੱਗਾ ਹੋਇਆ ਸੀ। ਉੱਥੇ ਅਸੀਂ ਇਹਦੇ ਆਵਾਜ਼ ਦੇ ਲਈ ਧਰਨਾ ਲਾਇਆ ਤਾਂ ਮੇਰੇ ਉੱਪਰ ਪਰਚੇ ਲੱਗੇ, ਕਿਉਂਕਿ ਮੈਂ ਰਿਹਾਇਸ਼ ਕੀਤੀ ਸੀ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ, ਠੀਕ ਹੈ। ਮੈਨੂੰ ਦੱਸਿਆ ਜਾ ਰਿਹਾ ਸੀ ਗੁਰਦੁਆਰੇ ਦੇ ਵਿੱਚ ਕਿ ਮੈਂ ਇੱਕ ਸਿੱਖ ਕੁੜੀ ਹੋ ਕੇ ਗੁਰਦੁਆਰੇ 'ਚ ਰਿਹਾਇਸ਼ ਨਹੀਂ ਕਰ ਸਕਦੀ। ਮੈਂ ਗੁਰਦੁਆਰੇ ਜਾ ਰਹੀ ਹਾਂ ਤਾਂ ਮੈਂ ਸ਼ੈਤਾਨ ਹਾਂ। ਮੈਂ ਗੁਰਦੁਆਰਾ ਸਾਹਿਬ ਦਾ ਲੰਗਰ ਪ੍ਰਸ਼ਾਦ ਨਹੀਂ ਖਾ ਸਕਦੀ ਹਾਂ, ਠੀਕ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਅੱਜ ਸਮਸਤ ਮੀਡੀਆ ਨੂੰ, ਇੱਥੇ ਮੇਰੇ ਬਾਬਾ ਜੀ ਹੋਣੀ ਵੀ ਬੈਠੇ ਆ, ਮੈਂ ਇੱਕ ਸਿੱਖ ਕੁੜੀ ਹਾਂ, ਮੈਂ ਇੱਕ ਅੰਮ੍ਰਿਤਧਾਰੀ ਕੁੜੀ ਹਾਂ। ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਬੋਲਣ ਡਿਆ ਹੈ? ਕਿਹਦੀ ਇੰਨੀ ਜ਼ਰੂਰਤ ਆ ਜਿਹੜਾ ਮੈਨੂੰ ਇਹ ਗੱਲ ਦੱਸ ਰਿਹਾ ਹੈ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ 'ਚ ਨਹੀਂ ਜਾ ਸਕਦੀ ਹਾਂ? ਮੈਂ ਆਪਣੇ ਬਾਪ ਗੁਰੂ ਗੋਬਿੰਦ ਸਿੰਘ ਜੀ ਔਰ ਮਾਤਾ ਸਾਹਿਬ ਕੌਰ ਨੂੰ ਨਹੀਂ ਮੰਨ ਸਕਦੀ? ਕਿਹਦੀ ਆ ਇਹ? ਕਿਹਦੀ ਆ ਇਹ? ਕੌਣ ਆ ਇਹ? ਮੈਂ ਪੁੱਛਣਾ ਚਾਹੁੰਦੀ ਹਾਂ। ਜਦੋਂ ਮੈਂ ਇਸ ਚੀਜ਼ ਦਾ ਉਜਾਗਰ ਕੀਤਾ ਸੋਸ਼ਲ ਮੀਡੀਆ ਸਾਈਟ 'ਚ ਕਿ ਇਹ ਗੰਦੇ ਲੋਕ, ਇਹ ਕ੍ਰਿਸਚਨ ਨਹੀਂ ਆ, ਇਹ ਕ੍ਰਿਸਚਨ ਹੋ ਵੀ ਨਹੀਂ ਸਕਦੇ, ਕਿਉਂਕਿ ਕ੍ਰਿਸਚਨ ਵੀ ਨਾ ਬਾਈਬਲ ਨੂੰ ਪਿਆਰ ਕਰਦੇ, ਪਰ ਇਹ ਲੋਕ ਬਾਬਿਆਂ ਨੂੰ ਪ੍ਰਮੋਟ ਕਰਦੇ ਆ।